ਵੱਡੀ ਖਬਰ ਡਿਪਟੀ ਸਪੀਕਰ ਦੇ ਬੇਟੇ ਨਾਲ ਜੁੜੀ ਹੋਈ ਹੈ। ਡਿਪਟੀ ਸਪੀਕਰ ਦਾ ਬੇਟਾ ਅਚਾਨਕ ਸਕੂਲ ਵਿੱਚੋਂ ਗਾਇਬ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਸਕੂਲ ਵਿੱਚ ਬੜਾ ਹੜਕੰਪ ਮਚ ਜਾਂਦਾ ਹੈ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਸਵੇਰ ਚਾਰ ਵਜੇ ਅਚਾਨਕ ਬੱਚਾ ਜਿਹੜਾ ਆਪਣੇ ਹੋਸਟਲ ਤੋਂ ਗਾਇਬ ਹੋ ਜਾਂਦਾ ਹੈ ਅਤੇ ਉਸ ਦੀ ਭਾਲ ਦੇ ਲਈ ਭਗਦੌੜ ਸ਼ੁਰੂ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਨਾਨਕ ਸਿੰਘ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਮੌਕੇ ਤੇ ਹੀ ਟੀਮਾਂ ਬਣਾ ਕੇ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਤਾਂ ਹੁਣ ਇਸੇ ਦੇ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਕਿ ਡਿਪਟੀ ਸਪੀਕਰ ਦੇ ਬੇਟੇ ਨੂੰ ਲੱਭ ਲਿਆ ਗਿਆ ਹੈ। ਤਾਂ ਡਿਪਟੀ ਸਪੀਕਰ ਦੇ ਬੇਟੇ ਦੀ ਭਾਲ ਹੈ ਜਿਹੜੀ ਉਹ ਪੁਲਿਸ ਨੇ ਕਰ ਲਈ ਹੈ ਤੇ ਨਾਭੇ ਵਿੱਚ ਹੀ ਦੱਸਿਆ ਜਾ ਰਿਹਾ ਸੀ ਕਿਸੇ ਥਾਂ ਤੇ ਬੇਟਾ ਜਿਹੜਾ ਗਿਆ ਸੀ ਅਤੇ ਉੱਥੋਂ ਹੀ ਉਸ ਨੂੰ ਲੱਭਿਆ ਗਿਆ ਹੈ। ਤਾਂ ਸਵੇਰੇ ਅਚਾਨਕ ਚਾਰ ਵਜੇ ਦੱਸਿਆ ਜਾ ਰਿਹਾ ਹੈ ਕਿ ਸਕੂਲ ਵਿੱਚੋਂ ਬੱਚਾ ਜਿਹੜਾ ਉਹ ਡਿਪਟੀ ਸਪੀਕਰ ਦਾ ਉਹ ਗਾਇਬ ਹੋ ਜਾਂਦਾ ਹੈ ਅਤੇ ਉਸ ਨੂੰ ਲੈ ਕੇ ਪ੍ਰਸ਼ਾਸਨ ਵਿੱਚ ਸਕੂਲ ਦਾ ਜੋ ਪ੍ਰਸ਼ਾਸਨ ਸੀ ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਬੱਚੇ ਦੀ ਭਾਲ ਆ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਇੱਥੇ ਸਹਾਇਤਾ ਮੰਗੀ ਜਾਂਦੀ ਹੈ। ਤਾਂ ਮੌਕੇ ਤੇ ਹੀ ਐਸਐਸਪੀ ਪਟਿਆਲਾ ਨਾਨਕ ਸਿੰਘ ਉੱਥੇ ਪਹੁੰਚਦੇ ਨੇ ਤੇ ਬੱਚੇ ਦੀ ਭਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕੁਝ ਘੰਟਿਆਂ 'ਚ ਹੀ ਬੱਚਾ ਜਿਹੜਾ ਲੱਭ ਲਿਆ ਹੈ। ਤਾਂ ਸਤਾਰਾਂ ਸਾਲਾ ਸੁਖ ਦਿਲਮਨ ਸਿੰਘ ਆ ਜਿਹੜਾ ਬੇਟਾ ਜੈ ਕ੍ਰਿਸ਼ਨ ਰੋੜੀ ਦਾ, ਉਸ ਨੂੰ ਲੱਭ ਲਿਆ ਗਿਆ। ਤਾਂ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਦੇ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਲੱਭਿਆ ਗਿਆ ਹੈ ਤੇ ਕੁਝ ਘੰਟਿਆਂ 'ਚ ਹੀ ਭਾਲ ਆ ਜਿਹੜੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਨਾਭਾ ਦੇ ਨਾਮੀ ਸਕੂਲ ਪੀਪੀਐਸ ਵਿੱਚ ਬੱਚਾ ਪੜ੍ਹਦਾ ਹੈ ਅਤੇ ਜਿੱਥੋਂ ਉਹ ਅਚਾਨਕ ਸਵੇਰੇ ਚਾਰ ਵਜੇ ਇਹ ਬੱਚਾ ਹੋਸਟਲ ਚੋਂ ਗਾਇਬ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਬੱਚੇ ਦੀ ਭਾਲ ਕੀਤੀ ਜਾਂਦੀ ਹੈ ਤੇ ਬੱਚਾ ਮੌਕੇ ਤੇ ਸਕੂਲ ਵਿੱਚੋਂ ਕਿਤੋਂ ਵੀ ਨਹੀਂ ਮਿਲਦਾ। ਤਾਂ ਇਸੇ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਪਟਿਆਲਾ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਨਾਲ ਦੀ ਨਾਲ ਪਟਿਆਲੇ ਤੋਂ ਨਾਭਾ ਪਹੁੰਚਦੇ ਆ ਸਕੂਲ ਵਿੱਚ ਤੇ ਟੀਮ ਜਿਹੜੀ ਆ ਬਣਾਈ ਜਾਂਦੀ ਹੈ। ਸਰਚ ਅਭਿਆਨ ਦੇ ਲਈ ਟੀਮਾਂ ਬਣਾ ਕੇ ਜਿਹੜੀਆਂ ਨਾਲ ਦੀ ਨਾਲ ਲਗਾਈਆਂ ਜਾਂਦੀਆਂ ਨੇ ਤੇ ਕੁਝ ਸਮੇਂ ਵਿੱਚ ਹੀ ਬੱਚੇ ਦੀ ਜਿਹੜੀ ਭਾਲ ਕਰ ਲਈ ਗਈ ਹੈ ਤੇ ਕਿਤੇ ਨਾ ਕਿਤੇ ਵੱਡੀ ਰਾਹਤ ਹੈ ਜਿਹੜੀ ਉਹ ਪ੍ਰਸ਼ਾਸਨ ਨੂੰ ਵੀ ਮਿਲੀ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੈ ਕ੍ਰਿਸ਼ਨ ਰੋੜੀ ਜੋ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੀ ਹੈ, ਕਿਉਂਕਿ ਜਦੋਂ ਬੱਚਾ ਗਾਇਬ ਹੋ ਗਿਆ ਸੀ ਤਾਂ ਵੱਡੀ ਜਿਹੜੀ ਆ ਭਗਦੜ ਪ੍ਰਸ਼ਾਸਨ ਵਿੱਚ ਤਾਂ ਮੱਚੀ ਹੀ ਸੀ, ਉੱਥੇ ਹੀ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਜਿਹੜਾ ਝਟਕਾ ਲੱਗਦਾ ਨਜ਼ਰ ਆ ਰਿਹਾ ਸੀ ਤੇ ਵੱਡੇ ਸਹਿਮ ਵਿੱਚ ਮਾਤਾ ਪਿਤਾ ਦੇਖੇ ਜਾ ਰਹੇ ਸੀ। ਹਾਲਾਂਕਿ ਮੌਕੇ ਤੇ ਹੀ ਡਿਪਟੀ ਸਪੀਕਰ ਜੈ ਕ੍ਰਿਸ਼ਨ ਵੀ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਟੀਮਾਂ ਬਣਵਾ ਕੇ ਨਾਲ ਦੀ ਨਾਲ ਸਰਚ ਅਭਿਆਨ ਜਿਹੜਾ ਚਲਵਾ ਦਿੱਤਾ ਜਾਂਦਾ ਹੈ ਤੇ ਇਸ ਦੇ ਚੱਲਦਿਆਂ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਟੀਮਾਂ ਬਣਾਈਆਂ ਗਈਆਂ ਸੀ ਉਹ ਉਹਨਾਂ ਵੱਲੋਂ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਗਈ। ਐਸਐਸਪੀ ਨਾਨਕ ਸਿੰਘ ਨੇ ਮੌਕੇ ਤੇ ਹੀ ਕੁਝ ਘੰਟਿਆਂ ਵਿੱਚ ਬੱਚੇ ਨੂੰ ਜਿਹੜਾ ਜਿਹੜਾ ਉਹ ਲੱਭ ਲਿਆ ਹੈ। ਤਾਂ ਸੁਖਦਿਲਮਨ ਸਿੰਘ ਅਚਾਨਕ ਚਾਰ ਵਜੇ ਤੜਕਸਾਰ ਹੋਸਟਲ ਵਿੱਚੋਂ ਗਾਇਬ ਹੋ ਜਾਂਦਾ ਹੈ ਤੇ ਇਸੇ ਨੂੰ ਲੈ ਕੇ ਜਿਹੜੇ ਆ ਸਕੂਲ ਦੇ ਪ੍ਰਸ਼ਾਸਨ ਵਿੱਚ ਬੜਾ ਹੜਕੰਪ ਮੱਚਦਾ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ ਤੇ ਉਸ ਦੀ ਭਾਲ ਆ ਜਿਹੜੀ ਕੀਤੀ ਜਾਂਦੀ ਹੈ। ਤੇ ਇਸੇ ਨੂੰ ਲੈ ਕੇ ਵੱਡੇ ਜਿਹੜੇ ਸਵਾਲ ਵੀ ਖੜੇ ਹੋ ਜਾਂਦੇ ਆ ਕਿ ਆਖਰਕਾਰ ਸਕੂਲ ਵਿੱਚ ਐਡੀ ਵੱਡੀ ਕੁਤਾਹੀ ਕਿਵੇਂ ਹੋ ਗਈ ਕਿ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਦਾ ਬੇਟਾ ਹੀ ਸਕੂਲ ਵਿੱਚੋਂ ਲਾਪਤਾ ਹੋ ਗਿਆ। ਇਸ ਤੋਂ ਬਾਅਦ ਮੀਡੀਆ ਵਿੱਚ ਵੀ ਜਿਹੜੀ ਆ ਵੱਡੀ ਚਰਚਾ ਛਿੜਦੀ ਹੈ ਤੇ ਵੱਡੇ ਸਵਾਲ ਆ ਜਿਹੜੇ ਸਕੂਲ ਪ੍ਰਸ਼ਾਸਨ ਤੇ ਖੜੇ ਹੁੰਦੇ ਆ। ਤਾਂ ਉਧਰ ਵੱਡੀ ਸਫਲਤਾ ਜਿਹੜੀ ਕਿਤੇ ਨਾ ਕਿਤੇ ਉਹ ਪਟਿਆਲਾ ਪੁਲਿਸ ਨੂੰ ਮਿਲੀ ਹੈ ਤੇ ਐਸਐਸਪੀ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਸਰਚ ਅਭਿਆਨ ਚਲਾਇਆ ਗਿਆ ਸੀ ਉਹ ਸਫਲ ਹੋਇਆ ਤੇ ਕੁਝ ਘੰਟਿਆਂ 'ਚ ਹੀ ਬੇਟੇ ਨੂੰ ਜਿਹੜਾ ਸੁਖਦਿਲ ਮਨ ਬੇਟੇ ਨੂੰ ਜਿਹੜਾ ਨਾਲ ਦੀ ਨਾਲ ਲੱਭ ਲਿਆ ਗਿਆ ਤੇ ਮੌਕੇ ਤੇ ਹੀ ਜੈ ਕ੍ਰਿਸ਼ਨ ਰੋੜੀ ਰੋੜੀ ਵੀ ਪਹੁੰਚਦੇ ਆ ਤੇ ਜੈ ਕ੍ਰਿਸ਼ਨ ਰੋੜੀ ਵੱਲੋਂ ਆਪਣੇ ਬੇਟੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਕਿ ਨਾਭੇ ਦੀ ਹੀ ਕਿਸੇ ਥਾਂ ਤੇ ਬੱਚਾ ਚਲਾ ਗਿਆ ਸੀ ਤੇ ਸਤਾਰਾਂ ਸਾਲਾ ਸੁਖਦਿਲ ਮਨ ਨੂੰ ਜਿਹੜਾ ਕੁਝ ਘੰਟਿਆਂ ਵਿੱਚ ਹੀ ਪਟਿਆਲਾ ਪੁਲਿਸ ਨੇ ਲੱਭਿਆ ਹੈ। ਵੱਡੀ ਖਬਰ ਡਿਪਟੀ ਸਪੀਕਰ ਦੇ ਬੇਟੇ ਨਾਲ ਜੁੜੀ ਹੋਈ ਹੈ। ਡਿਪਟੀ ਸਪੀਕਰ ਦਾ ਬੇਟਾ ਅਚਾਨਕ ਸਕੂਲ ਵਿੱਚੋਂ ਗਾਇਬ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਸਕੂਲ ਵਿੱਚ ਬੜਾ ਹੜਕੰਪ ਮੱਚ ਜਾਂਦਾ ਹੈ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਸਵੇਰ ਚਾਰ ਵਜੇ ਅਚਾਨਕ ਬੱਚਾ ਜਿਹੜਾ ਆਪਣੇ ਹੋਸਟਲ ਤੋਂ ਗਾਇਬ ਹੋ ਜਾਂਦਾ ਹੈ ਅਤੇ ਉਸ ਦੀ ਭਾਲ ਦੇ ਲਈ ਭਗਦੌੜ ਸ਼ੁਰੂ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਨਾਨਕ ਸਿੰਘ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਮੌਕੇ ਤੇ ਹੀ ਟੀਮਾਂ ਬਣਾ ਕੇ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਤਾਂ ਹੁਣ ਇਸੇ ਦੇ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਕਿ ਡਿਪਟੀ ਸਪੀਕਰ ਦੇ ਬੇਟੇ ਨੂੰ ਲੱਭ ਲਿਆ ਗਿਆ ਹੈ। ਤਾਂ ਡਿਪਟੀ ਸਪੀਕਰ ਦੇ ਬੇਟੇ ਦੀ ਭਾਲ ਹੈ ਜਿਹੜੀ ਉਹ ਪੁਲਿਸ ਨੇ ਕਰ ਲਈ ਹੈ ਤੇ ਨਾਭੇ ਵਿੱਚ ਹੀ ਦੱਸਿਆ ਜਾ ਰਿਹਾ ਸੀ ਕਿਸੇ ਥਾਂ ਤੇ ਬੇਟਾ ਜਿਹੜਾ ਗਿਆ ਸੀ ਅਤੇ ਉੱਥੋਂ ਹੀ ਉਸ ਨੂੰ ਲੱਭਿਆ ਗਿਆ। ਤਾਂ ਸਵੇਰੇ ਅਚਾਨਕ ਚਾਰ ਵਜੇ ਦੱਸਿਆ ਜਾ ਰਿਹਾ ਹੈ ਕਿ ਸਕੂਲ ਵਿੱਚੋਂ ਬੱਚਾ ਜਿਹੜਾ ਉਹ ਡਿਪਟੀ ਸਪੀਕਰ ਦਾ ਉਹ ਗਾਇਬ ਹੋ ਜਾਂਦਾ ਹੈ ਅਤੇ ਉਸ ਨੂੰ ਲੈ ਕੇ ਪ੍ਰਸ਼ਾਸਨ ਵਿੱਚ ਸਕੂਲ ਦਾ ਜੋ ਪ੍ਰਸ਼ਾਸਨ ਸੀ ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਬੱਚੇ ਦੀ ਭਾਲ ਆ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਇੱਥੇ ਸਹਾਇਤਾ ਮੰਗੀ ਜਾਂਦੀ ਹੈ। ਤਾਂ ਮੌਕੇ ਤੇ ਹੀ ਐਸਐਸਪੀ ਪਟਿਆਲਾ ਨਾਨਕ ਸਿੰਘ ਉੱਥੇ ਪਹੁੰਚਦੇ ਨੇ ਤੇ ਬੱਚੇ ਦੀ ਭਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕੁਝ ਘੰਟਿਆਂ 'ਚ ਹੀ ਬੱਚਾ ਜਿਹੜਾ ਲੱਭ ਲਿਆ ਹੈ। ਤਾਂ ਸਤਾਰਾਂ ਸਾਲਾ ਸੁਖ ਦਿਲਮਨ ਸਿੰਘ ਹੈ ਜਿਹੜਾ ਬੇਟਾ ਜੈ ਕ੍ਰਿਸ਼ਨ ਰੋੜੀ ਦਾ, ਉਸ ਨੂੰ ਲੱਭ ਲਿਆ ਗਿਆ। ਤਾਂ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਦੇ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਲੱਭਿਆ ਗਿਆ ਹੈ ਤੇ ਕੁਝ ਘੰਟਿਆਂ 'ਚ ਹੀ ਭਾਲ ਆ ਜਿਹੜੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਨਾਭਾ ਦੇ ਨਾਮੀ ਸਕੂਲ ਪੀਪੀਐਸ ਵਿੱਚ ਬੱਚਾ ਪੜ੍ਹਦਾ ਹੈ ਅਤੇ ਜਿੱਥੋਂ ਉਹ ਅਚਾਨਕ ਸਵੇਰੇ ਚਾਰ ਵਜੇ ਇਹ ਬੱਚਾ ਹੋਸਟਲ ਚੋਂ ਗਾਇਬ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਬੱਚੇ ਦੀ ਭਾਲ ਕੀਤੀ ਜਾਂਦੀ ਹੈ ਤੇ ਬੱਚਾ ਮੌਕੇ ਤੇ ਸਕੂਲ ਵਿੱਚੋਂ ਕਿਤੋਂ ਵੀ ਨਹੀਂ ਮਿਲਦਾ। ਤਾਂ ਇਸੇ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਪਟਿਆਲਾ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਨਾਲ ਦੀ ਨਾਲ ਪਟਿਆਲੇ ਤੋਂ ਨਾਭਾ ਪਹੁੰਚਦੇ ਆ ਸਕੂਲ ਵਿੱਚ ਤੇ ਟੀਮ ਜਿਹੜੀ ਆ ਬਣਾਈ ਜਾਂਦੀ ਆ। ਸਰਚ ਅਭਿਆਨ ਦੇ ਲਈ ਟੀਮਾਂ ਬਣਾ ਕੇ ਜਿਹੜੀਆਂ ਨਾਲ ਦੀ ਨਾਲ ਲਗਾਈਆਂ ਜਾਂਦੀਆਂ ਨੇ ਤੇ ਕੁਝ ਸਮੇਂ ਵਿੱਚ ਹੀ ਬੱਚੇ ਦੀ ਜਿਹੜੀ ਭਾਲ ਕਰ ਲਈ ਗਈ ਹੈ ਤੇ ਕਿਤੇ ਨਾ ਕਿਤੇ ਵੱਡੀ ਰਾਹਤ ਹੈ ਜਿਹੜੀ ਉਹ ਪ੍ਰਸ਼ਾਸਨ ਨੂੰ ਵੀ ਮਿਲੀ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੈ ਕ੍ਰਿਸ਼ਨ ਰੋੜੀ ਜੋ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੀ ਹੈ, ਕਿਉਂਕਿ ਜਦੋਂ ਬੱਚਾ ਗਾਇਬ ਹੋ ਗਿਆ ਸੀ ਤਾਂ ਵੱਡੀ ਜਿਹੜੀ ਆ ਭਗਦੜ ਪ੍ਰਸ਼ਾਸਨ ਵਿੱਚ ਤਾਂ ਮੱਚੀ ਹੀ ਸੀ, ਉੱਥੇ ਹੀ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਜਿਹੜਾ ਝਟਕਾ ਲੱਗਦਾ ਨਜ਼ਰ ਆ ਰਿਹਾ ਸੀ ਤੇ ਵੱਡੇ ਸਹਿਮ ਵਿੱਚ ਮਾਤਾ ਪਿਤਾ ਦੇਖੇ ਜਾ ਰਹੇ ਸੀ। ਹਾਲਾਂਕਿ ਮੌਕੇ ਤੇ ਹੀ ਡਿਪਟੀ ਸਪੀਕਰ ਜੈ ਕ੍ਰਿਸ਼ਨ ਵੀ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਟੀਮਾਂ ਬਣਵਾ ਕੇ ਨਾਲ ਦੀ ਨਾਲ ਸਰਚ ਅਭਿਆਨ ਜਿਹੜਾ ਚਲਵਾ ਦਿੱਤਾ ਜਾਂਦਾ ਹੈ ਤੇ ਇਸ ਦੇ ਚੱਲਦਿਆਂ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਟੀਮਾਂ ਬਣਾਈਆਂ ਗਈਆਂ ਸੀ ਉਹ ਉਹਨਾਂ ਵੱਲੋਂ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਗਈ। ਐਸਐਸਪੀ ਨਾਨਕ ਸਿੰਘ ਨੇ ਮੌਕੇ ਤੇ ਹੀ ਕੁਝ ਘੰਟਿਆਂ ਵਿੱਚ ਬੱਚੇ ਨੂੰ ਜਿਹੜਾ ਜਿਹੜਾ ਉਹ ਲੱਭ ਲਿਆ ਹੈ। ਤਾਂ ਸੁਖਦਿਲਮਨ ਸਿੰਘ ਅਚਾਨਕ ਚਾਰ ਵਜੇ ਤੜਕਸਾਰ ਹੋਸਟਲ ਵਿੱਚੋਂ ਗਾਇਬ ਹੋ ਜਾਂਦਾ ਹੈ ਤੇ ਇਸੇ ਨੂੰ ਲੈ ਕੇ ਜਿਹੜੇ ਆ ਸਕੂਲ ਦੇ ਪ੍ਰਸ਼ਾਸਨ ਵਿੱਚ ਬੜਾ ਹੜਕੰਪ ਮੱਚਦਾ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ ਤੇ ਉਸ ਦੀ ਭਾਲ ਆ ਜਿਹੜੀ ਕੀਤੀ ਜਾਂਦੀ ਹੈ। ਤੇ ਇਸੇ ਨੂੰ ਲੈ ਕੇ ਵੱਡੇ ਜਿਹੜੇ ਸਵਾਲ ਵੀ ਖੜੇ ਹੋ ਜਾਂਦੇ ਆ ਕਿ ਆਖਰਕਾਰ ਸਕੂਲ ਵਿੱਚ ਐਡੀ ਵੱਡੀ ਕੁਤਾਹੀ ਕਿਵੇਂ ਹੋ ਗਈ ਕਿ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਦਾ ਬੇਟਾ ਹੀ ਸਕੂਲ ਵਿੱਚੋਂ ਲਾਪਤਾ ਹੋ ਗਿਆ। ਇਸ ਤੋਂ ਬਾਅਦ ਮੀਡੀਆ ਵਿੱਚ ਵੀ ਜਿਹੜੀ ਆ ਵੱਡੀ ਚਰਚਾ ਛਿੜਦੀ ਹੈ ਤੇ ਵੱਡੇ ਸਵਾਲ ਆ ਜਿਹੜੇ ਸਕੂਲ ਪ੍ਰਸ਼ਾਸਨ ਤੇ ਖੜੇ ਹੁੰਦੇ ਆ। ਤਾਂ ਉਧਰ ਵੱਡੀ ਸਫਲਤਾ ਜਿਹੜੀ ਕਿਤੇ ਨਾ ਕਿਤੇ ਉਹ ਪਟਿਆਲਾ ਪੁਲਿਸ ਨੂੰ ਮਿਲੀ ਹੈ ਤੇ ਐਸਐਸਪੀ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਸਰਚ ਅਭਿਆਨ ਚਲਾਇਆ ਗਿਆ ਸੀ ਉਹ ਸਫਲ ਹੋਇਆ ਹੈ ਤੇ ਕੁਝ ਘੰਟਿਆਂ 'ਚ ਹੀ ਬੇਟੇ ਨੂੰ ਜਿਹੜਾ ਸੁਖਦਿਲ ਮਨ ਬੇਟੇ ਨੂੰ ਜਿਹੜਾ ਨਾਲ ਦੀ ਨਾਲ ਲੱਭ ਲਿਆ ਗਿਆ ਤੇ ਮੌਕੇ ਤੇ ਹੀ ਜੈ ਕ੍ਰਿਸ਼ਨ ਰੋੜੀ ਰੋੜੀ ਵੀ ਪਹੁੰਚਦੇ ਆ ਤੇ ਜੈ ਕ੍ਰਿਸ਼ਨ ਰੋੜੀ ਵੱਲੋਂ ਆਪਣੇ ਬੇਟੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਕਿ ਨਾਭੇ ਦੀ ਹੀ ਕਿਸੇ ਥਾਂ ਤੇ ਬੱਚਾ ਚਲਾ ਗਿਆ ਸੀ ਤੇ ਸਤਾਰਾਂ ਸਾਲਾ ਸੁਖਦਿਲ ਮਨ ਨੂੰ ਜਿਹੜਾ ਕੁਝ ਘੰਟਿਆਂ ਵਿੱਚ ਹੀ ਪਟਿਆਲਾ ਪੁਲਿਸ ਨੇ ਲੱਭਿਆ ਹੈ।
ਵੱਡੀ ਖਬਰ ਡਿਪਟੀ ਸਪੀਕਰ ਦੇ ਬੇਟੇ ਨਾਲ ਜੁੜੀ ਹੋਈ ਹੈ। ਡਿਪਟੀ ਸਪੀਕਰ ਦਾ ਬੇਟਾ ਅਚਾਨਕ ਸਕੂਲ ਵਿੱਚੋਂ ਗਾਇਬ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਸਕੂਲ ਵਿੱਚ ਬੜਾ ਹੜਕੰਪ ਮਚ ਜਾਂਦਾ ਹੈ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਸਵੇਰ ਚਾਰ ਵਜੇ ਅਚਾਨਕ ਬੱਚਾ ਜਿਹੜਾ ਆਪਣੇ ਹੋਸਟਲ ਤੋਂ ਗਾਇਬ ਹੋ ਜਾਂਦਾ ਹੈ ਅਤੇ ਉਸ ਦੀ ਭਾਲ ਦੇ ਲਈ ਭਗਦੌੜ ਸ਼ੁਰੂ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਨਾਨਕ ਸਿੰਘ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਮੌਕੇ ਤੇ ਹੀ ਟੀਮਾਂ ਬਣਾ ਕੇ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਤਾਂ ਹੁਣ ਇਸੇ ਦੇ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਕਿ ਡਿਪਟੀ ਸਪੀਕਰ ਦੇ ਬੇਟੇ ਨੂੰ ਲੱਭ ਲਿਆ ਗਿਆ ਹੈ। ਤਾਂ ਡਿਪਟੀ ਸਪੀਕਰ ਦੇ ਬੇਟੇ ਦੀ ਭਾਲ ਹੈ ਜਿਹੜੀ ਉਹ ਪੁਲਿਸ ਨੇ ਕਰ ਲਈ ਹੈ ਤੇ ਨਾਭੇ ਵਿੱਚ ਹੀ ਦੱਸਿਆ ਜਾ ਰਿਹਾ ਸੀ ਕਿਸੇ ਥਾਂ ਤੇ ਬੇਟਾ ਜਿਹੜਾ ਗਿਆ ਸੀ ਅਤੇ ਉੱਥੋਂ ਹੀ ਉਸ ਨੂੰ ਲੱਭਿਆ ਗਿਆ ਹੈ। ਤਾਂ ਸਵੇਰੇ ਅਚਾਨਕ ਚਾਰ ਵਜੇ ਦੱਸਿਆ ਜਾ ਰਿਹਾ ਹੈ ਕਿ ਸਕੂਲ ਵਿੱਚੋਂ ਬੱਚਾ ਜਿਹੜਾ ਉਹ ਡਿਪਟੀ ਸਪੀਕਰ ਦਾ ਉਹ ਗਾਇਬ ਹੋ ਜਾਂਦਾ ਹੈ ਅਤੇ ਉਸ ਨੂੰ ਲੈ ਕੇ ਪ੍ਰਸ਼ਾਸਨ ਵਿੱਚ ਸਕੂਲ ਦਾ ਜੋ ਪ੍ਰਸ਼ਾਸਨ ਸੀ ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਬੱਚੇ ਦੀ ਭਾਲ ਆ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਇੱਥੇ ਸਹਾਇਤਾ ਮੰਗੀ ਜਾਂਦੀ ਹੈ। ਤਾਂ ਮੌਕੇ ਤੇ ਹੀ ਐਸਐਸਪੀ ਪਟਿਆਲਾ ਨਾਨਕ ਸਿੰਘ ਉੱਥੇ ਪਹੁੰਚਦੇ ਨੇ ਤੇ ਬੱਚੇ ਦੀ ਭਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕੁਝ ਘੰਟਿਆਂ 'ਚ ਹੀ ਬੱਚਾ ਜਿਹੜਾ ਲੱਭ ਲਿਆ ਹੈ। ਤਾਂ ਸਤਾਰਾਂ ਸਾਲਾ ਸੁਖ ਦਿਲਮਨ ਸਿੰਘ ਹੈ ਜਿਹੜਾ ਬੇਟਾ ਜੈ ਕ੍ਰਿਸ਼ਨ ਰੋੜੀ ਦਾ, ਉਸ ਨੂੰ ਲੱਭ ਲਿਆ ਗਿਆ। ਤਾਂ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਦੇ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਲੱਭਿਆ ਗਿਆ ਹੈ ਤੇ ਕੁਝ ਘੰਟਿਆਂ 'ਚ ਹੀ ਭਾਲ ਆ ਜਿਹੜੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਨਾਭਾ ਦੇ ਨਾਮੀ ਸਕੂਲ ਪੀਪੀਐਸ ਵਿੱਚ ਬੱਚਾ ਪੜ੍ਹਦਾ ਹੈ ਅਤੇ ਜਿੱਥੋਂ ਉਹ ਅਚਾਨਕ ਸਵੇਰੇ ਚਾਰ ਵਜੇ ਇਹ ਬੱਚਾ ਹੋਸਟਲ ਚੋਂ ਗਾਇਬ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਬੱਚੇ ਦੀ ਭਾਲ ਕੀਤੀ ਜਾਂਦੀ ਹੈ ਤੇ ਬੱਚਾ ਮੌਕੇ ਤੇ ਸਕੂਲ ਵਿੱਚੋਂ ਕਿਤੋਂ ਵੀ ਨਹੀਂ ਮਿਲਦਾ। ਤਾਂ ਇਸੇ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਪਟਿਆਲਾ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਨਾਲ ਦੀ ਨਾਲ ਪਟਿਆਲੇ ਤੋਂ ਨਾਭਾ ਪਹੁੰਚਦੇ ਆ ਸਕੂਲ ਵਿੱਚ ਤੇ ਟੀਮ ਜਿਹੜੀ ਆ ਬਣਾਈ ਜਾਂਦੀ ਹੈ। ਸਰਚ ਅਭਿਆਨ ਦੇ ਲਈ ਟੀਮਾਂ ਬਣਾ ਕੇ ਜਿਹੜੀਆਂ ਨਾਲ ਦੀ ਨਾਲ ਲਗਾਈਆਂ ਜਾਂਦੀਆਂ ਨੇ ਤੇ ਕੁਝ ਸਮੇਂ ਵਿੱਚ ਹੀ ਬੱਚੇ ਦੀ ਜਿਹੜੀ ਭਾਲ ਕਰ ਲਈ ਗਈ ਹੈ ਤੇ ਕਿਤੇ ਨਾ ਕਿਤੇ ਵੱਡੀ ਰਾਹਤ ਹੈ ਜਿਹੜੀ ਉਹ ਪ੍ਰਸ਼ਾਸਨ ਨੂੰ ਵੀ ਮਿਲੀ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੈ ਕ੍ਰਿਸ਼ਨ ਰੋੜੀ ਜੋ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੀ ਹੈ, ਕਿਉਂਕਿ ਜਦੋਂ ਬੱਚਾ ਗਾਇਬ ਹੋ ਗਿਆ ਸੀ ਤਾਂ ਵੱਡੀ ਜਿਹੜੀ ਆ ਭਗਦੜ ਪ੍ਰਸ਼ਾਸਨ ਵਿੱਚ ਤਾਂ ਮੱਚੀ ਹੀ ਸੀ, ਉੱਥੇ ਹੀ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਜਿਹੜਾ ਝਟਕਾ ਲੱਗਦਾ ਨਜ਼ਰ ਆ ਰਿਹਾ ਸੀ ਤੇ ਵੱਡੇ ਸਹਿਮ ਵਿੱਚ ਮਾਤਾ ਪਿਤਾ ਦੇਖੇ ਜਾ ਰਹੇ ਸੀ। ਹਾਲਾਂਕਿ ਮੌਕੇ ਤੇ ਹੀ ਡਿਪਟੀ ਸਪੀਕਰ ਜੈ ਕ੍ਰਿਸ਼ਨ ਵੀ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਟੀਮਾਂ ਬਣਵਾ ਕੇ ਨਾਲ ਦੀ ਨਾਲ ਸਰਚ ਅਭਿਆਨ ਜਿਹੜਾ ਚਲਵਾ ਦਿੱਤਾ ਜਾਂਦਾ ਹੈ। ਤੇ ਇਸ ਦੇ ਚੱਲਦਿਆਂ ਨਾਨਕ ਸਿੰਘ ਦੀ ਅਗਵਾਈ ਵਿੱਚ ਪ੍ਰਸ਼ਾਸਨ ਤੇ ਖੜੇ ਹੁੰਦੇ ਆ, ਤਾਂ ਉਧਰ ਵੱਡੀ ਸਫਲਤਾ ਜਿਹੜੀ ਕਿਤੇ ਨਾ ਕਿਤੇ ਉਹ ਪਟਿਆਲਾ ਪੁਲਿਸ ਨੂੰ ਮਿਲੀ ਹੈ ਤੇ ਐਸਐਸਪੀ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਸਰਚ ਅਭਿਆਨ ਚਲਾਇਆ ਗਿਆ ਸੀ ਉਹ ਸਫਲ ਹੋਇਆ ਹੈ ਤੇ ਕੁਝ ਘੰਟਿਆਂ 'ਚ ਹੀ ਬੇਟੇ ਨੂੰ ਜਿਹੜਾ ਸੁਖਦਿਲ ਮਨ ਬੇਟੇ ਨੂੰ ਜਿਹੜਾ ਨਾਲ ਦੀ ਨਾਲ ਲੱਭ ਲਿਆ ਗਿਆ ਤੇ ਮੌਕੇ ਤੇ ਹੀ ਜੈ ਕ੍ਰਿਸ਼ਨ ਰੋੜੀ ਰੋੜੀ ਵੀ ਪਹੁੰਚਦੇ ਆ ਤੇ ਜੈ ਕ੍ਰਿਸ਼ਨ ਰੋੜੀ ਵੱਲੋਂ ਆਪਣੇ ਬੇਟੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਕਿ ਨਾਭੇ ਦੀ ਹੀ ਕਿਸੇ ਥਾਂ ਤੇ ਬੱਚਾ ਚਲਾ ਗਿਆ ਸੀ ਤੇ ਸਤਾਰਾਂ ਸਾਲਾ ਸੁਖਦਿਲ ਮਨ ਨੂੰ ਜਿਹੜਾ ਕੁਝ ਘੰਟਿਆਂ ਵਿੱਚ ਹੀ ਪਟਿਆਲਾ ਪੁਲਿਸ ਨੇ ਲੱਭਿਆ ਹੈ। ਵੱਡੀ ਖਬਰ ਡਿਪਟੀ ਸਪੀਕਰ ਦੇ ਬੇਟੇ ਨਾਲ ਜੁੜੀ ਹੋਈ ਹੈ। ਡਿਪਟੀ ਸਪੀਕਰ ਦਾ ਬੇਟਾ ਅਚਾਨਕ ਸਕੂਲ ਵਿੱਚੋਂ ਗਾਇਬ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਸਕੂਲ ਵਿੱਚ ਬੜਾ ਹੜਕੰਪ ਮਚ ਜਾਂਦਾ ਹੈ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਸਵੇਰ ਚਾਰ ਵਜੇ ਅਚਾਨਕ ਬੱਚਾ ਜਿਹੜਾ ਆਪਣੇ ਹੋਸਟਲ ਤੋਂ ਗਾਇਬ ਹੋ ਜਾਂਦਾ ਹੈ ਅਤੇ ਉਸ ਦੀ ਭਾਲ ਦੇ ਲਈ ਭਗਦੌੜ ਸ਼ੁਰੂ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਨਾਨਕ ਸਿੰਘ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਮੌਕੇ ਤੇ ਹੀ ਟੀਮਾਂ ਬਣਾ ਕੇ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਤਾਂ ਹੁਣ ਇਸੇ ਦੇ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਕਿ ਡਿਪਟੀ ਸਪੀਕਰ ਦੇ ਬੇਟੇ ਨੂੰ ਲੱਭ ਲਿਆ ਗਿਆ ਹੈ। ਤਾਂ ਡਿਪਟੀ ਸਪੀਕਰ ਦੇ ਬੇਟੇ ਦੀ ਭਾਲ ਹੈ ਜਿਹੜੀ ਉਹ ਪੁਲਿਸ ਨੇ ਕਰ ਲਈ ਹੈ ਤੇ ਨਾਭੇ ਵਿੱਚ ਹੀ ਦੱਸਿਆ ਜਾ ਰਿਹਾ ਸੀ ਕਿਸੇ ਥਾਂ ਤੇ ਬੇਟਾ ਜਿਹੜਾ ਗਿਆ ਸੀ ਅਤੇ ਉੱਥੋਂ ਹੀ ਉਸ ਨੂੰ ਲੱਭਿਆ ਗਿਆ ਹੈ। ਤਾਂ ਸਵੇਰੇ ਅਚਾਨਕ ਚਾਰ ਵਜੇ ਦੱਸਿਆ ਜਾ ਰਿਹਾ ਹੈ ਕਿ ਸਕੂਲ ਵਿੱਚੋਂ ਬੱਚਾ ਜਿਹੜਾ ਉਹ ਡਿਪਟੀ ਸਪੀਕਰ ਦਾ ਉਹ ਗਾਇਬ ਹੋ ਜਾਂਦਾ ਹੈ ਅਤੇ ਉਸ ਨੂੰ ਲੈ ਕੇ ਪ੍ਰਸ਼ਾਸਨ ਵਿੱਚ ਸਕੂਲ ਦਾ ਜੋ ਪ੍ਰਸ਼ਾਸਨ ਸੀ ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ, ਤਾਂ ਦੀ ਜਿਹੜੀ ਇੱਥੇ ਸਹਾਇਤਾ ਮੰਗੀ ਜਾਂਦੀ ਹੈ। ਤਾਂ ਮੌਕੇ ਤੇ ਹੀ ਐਸਐਸਪੀ ਪਟਿਆਲਾ ਨਾਨਕ ਸਿੰਘ ਉੱਥੇ ਪਹੁੰਚਦੇ ਨੇ ਤੇ ਬੱਚੇ ਦੀ ਭਾਲ ਹੈ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕੁਝ ਘੰਟਿਆਂ 'ਚ ਹੀ ਬੱਚਾ ਜਿਹੜਾ ਲੱਭ ਲਿਆ ਹੈ। ਤਾਂ ਸਤਾਰਾਂ ਸਾਲਾ ਸੁਖ ਦਿਲਮਨ ਸਿੰਘ ਹੈ ਜਿਹੜਾ ਬੇਟਾ ਜੈ ਕ੍ਰਿਸ਼ਨ ਰੋੜੀ ਦਾ, ਉਸ ਨੂੰ ਲੱਭ ਲਿਆ ਗਿਆ। ਤਾਂ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਦੇ ਪੁੱਤਰ ਨੂੰ ਜਿਹੜਾ ਪੁਲਿਸ ਵੱਲੋਂ ਲੱਭਿਆ ਗਿਆ ਹੈ ਤੇ ਕੁਝ ਘੰਟਿਆਂ 'ਚ ਹੀ ਭਾਲ ਆ ਜਿਹੜੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਨਾਭਾ ਦੇ ਨਾਮੀ ਸਕੂਲ ਪੀਪੀਐਸ ਵਿੱਚ ਬੱਚਾ ਪੜ੍ਹਦਾ ਹੈ ਅਤੇ ਜਿੱਥੋਂ ਉਹ ਅਚਾਨਕ ਸਵੇਰੇ ਚਾਰ ਵਜੇ ਇਹ ਬੱਚਾ ਹੋਸਟਲ ਚੋਂ ਗਾਇਬ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਬੱਚੇ ਦੀ ਭਾਲ ਕੀਤੀ ਜਾਂਦੀ ਹੈ ਤੇ ਬੱਚਾ ਮੌਕੇ ਤੇ ਸਕੂਲ ਵਿੱਚੋਂ ਕਿਤੋਂ ਵੀ ਨਹੀਂ ਮਿਲਦਾ। ਤਾਂ ਇਸੇ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਪਟਿਆਲਾ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਨਾਲ ਦੀ ਨਾਲ ਪਟਿਆਲੇ ਤੋਂ ਨਾਭਾ ਪਹੁੰਚਦੇ ਆ ਸਕੂਲ ਵਿੱਚ ਤੇ ਟੀਮ ਜਿਹੜੀ ਆ ਬਣਾਈ ਜਾਂਦੀ ਹੈ। ਸਰਚ ਅਭਿਆਨ ਦੇ ਲਈ ਟੀਮਾਂ ਬਣਾ ਕੇ ਜਿਹੜੀਆਂ ਨਾਲ ਦੀ ਨਾਲ ਲਗਾਈਆਂ ਜਾਂਦੀਆਂ ਨੇ ਤੇ ਕੁਝ ਸਮੇਂ ਵਿੱਚ ਹੀ ਬੱਚੇ ਦੀ ਜਿਹੜੀ ਭਾਲ ਕਰ ਲਈ ਗਈ ਹੈ ਤੇ ਕਿਤੇ ਨਾ ਕਿਤੇ ਵੱਡੀ ਰਾਹਤ ਹੈ ਜਿਹੜੀ ਉਹ ਪ੍ਰਸ਼ਾਸਨ ਨੂੰ ਵੀ ਮਿਲੀ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੈ ਕ੍ਰਿਸ਼ਨ ਰੋੜੀ, ਜੋ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੀ ਹੈ, ਕਿਉਂਕਿ ਜਦੋਂ ਬੱਚਾ ਗਾਇਬ ਹੋ ਗਿਆ ਸੀ ਤਾਂ ਵੱਡੀ ਜਿਹੜੀ ਆ ਭਗਦੜ ਪ੍ਰਸ਼ਾਸਨ ਵਿੱਚ ਤਾਂ ਮੱਚੀ ਹੀ ਸੀ, ਉੱਥੇ ਹੀ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਜਿਹੜਾ ਝਟਕਾ ਲੱਗਦਾ ਨਜ਼ਰ ਆ ਰਿਹਾ ਸੀ ਤੇ ਵੱਡੇ ਸਹਿਮ ਵਿੱਚ ਮਾਤਾ ਪਿਤਾ ਦੇਖੇ ਜਾ ਰਹੇ ਸੀ। ਹਾਲਾਂਕਿ ਮੌਕੇ ਤੇ ਹੀ ਡਿਪਟੀ ਸਪੀਕਰ ਜੈ ਕ੍ਰਿਸ਼ਨ ਵੀ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਟੀਮਾਂ ਬਣਵਾ ਕੇ ਨਾਲ ਦੀ ਨਾਲ ਸਰਚ ਅਭਿਆਨ ਜਿਹੜਾ ਚਲਵਾ ਦਿੱਤਾ ਜਾਂਦਾ ਹੈ ਤੇ ਇਸ ਦੇ ਚੱਲਦਿਆਂ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਟੀਮਾਂ ਬਣਾਈਆਂ ਗਈਆਂ ਸੀ, ਉਹ ਉਹਨਾਂ ਵੱਲੋਂ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਗਈ। ਐਸਐਸਪੀ ਨਾਨਕ ਸਿੰਘ ਨੇ ਮੌਕੇ ਤੇ ਹੀ ਕੁਝ ਘੰਟਿਆਂ ਵਿੱਚ ਬੱਚੇ ਨੂੰ ਜਿਹੜਾ ਜਿਹੜਾ ਉਹ ਲੱਭ ਲਿਆ ਹੈ। ਤਾਂ ਸੁਖਦਿਲਮਨ ਸਿੰਘ ਅਚਾਨਕ ਚਾਰ ਵਜੇ ਤੜਕਸਾਰ ਹੋਸਟਲ ਵਿੱਚੋਂ ਗਾਇਬ ਹੋ ਜਾਂਦਾ ਹੈ ਤੇ ਇਸੇ ਨੂੰ ਲੈ ਕੇ ਜਿਹੜੇ ਆ ਸਕੂਲ ਦੇ ਪ੍ਰਸ਼ਾਸਨ ਵਿੱਚ ਬੜਾ ਹੜਕੰਪ ਮੱਚਦਾ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ ਤੇ ਉਸ ਦੀ ਭਾਲ ਆ ਜਿਹੜੀ ਕੀਤੀ ਜਾਂਦੀ ਹੈ। ਤੇ ਇਸੇ ਨੂੰ ਲੈ ਕੇ ਵੱਡੇ ਜਿਹੜੇ ਸਵਾਲ ਵੀ ਖੜੇ ਹੋ ਜਾਂਦੇ ਆ ਕਿ ਆਖਰਕਾਰ ਸਕੂਲ ਵਿੱਚ ਐਡੀ ਵੱਡੀ ਕੁਤਾਹੀ ਕਿਵੇਂ ਹੋ ਗਈ ਕਿ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਦਾ ਬੇਟਾ ਹੀ ਸਕੂਲ ਵਿੱਚੋਂ ਲਾਪਤਾ ਹੋ ਗਿਆ। ਇਸ ਤੋਂ ਬਾਅਦ ਮੀਡੀਆ ਵਿੱਚ ਵੀ ਜਿਹੜੀ ਆ ਵੱਡੀ ਚਰਚਾ ਛਿੜਦੀ ਹੈ ਤੇ ਵੱਡੇ ਸਵਾਲ ਆ ਜਿਹੜੇ ਸਕੂਲ ਪ੍ਰਸ਼ਾਸਨ ਤੇ ਖੜੇ ਹੁੰਦੇ ਆ। ਤਾਂ ਉਧਰ ਵੱਡੀ ਸਫਲਤਾ ਜਿਹੜੀ ਕਿਤੇ ਨਾ ਕਿਤੇ ਉਹ ਪਟਿਆਲਾ ਪੁਲਿਸ ਨੂੰ ਮਿਲੀ ਹੈ ਤੇ ਐਸਐਸਪੀ ਨਾਨਕ ਸਿੰਘ ਦੀ ਅਗਵਾਈ ਵਿੱਚ ਜੋ ਸਰਚ ਅਭਿਆਨ ਚਲਾਇਆ ਗਿਆ ਸੀ ਉਹ ਸਫਲ ਹੋਇਆ ਹੈ ਤੇ ਕੁਝ ਘੰਟਿਆਂ 'ਚ ਹੀ ਬੇਟੇ ਨੂੰ ਜਿਹੜਾ ਸੁਖਦਿਲ ਮਨ ਬੇਟੇ ਨੂੰ ਜਿਹੜਾ ਨਾਲ ਦੀ ਨਾਲ ਲੱਭ ਲਿਆ ਗਿਆ ਤੇ ਮੌਕੇ ਤੇ ਹੀ ਜੈ ਕ੍ਰਿਸ਼ਨ ਰੋੜੀ ਰੋੜੀ ਵੀ ਪਹੁੰਚਦੇ ਆ ਤੇ ਜੈ ਕ੍ਰਿਸ਼ਨ ਰੋੜੀ ਵੱਲੋਂ ਆਪਣੇ ਬੇਟੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਕਿ ਨਾਭੇ ਦੀ ਹੀ ਕਿਸੇ ਥਾਂ ਤੇ ਬੱਚਾ ਚਲਾ ਗਿਆ ਸੀ ਤੇ ਸਤਾਰਾਂ ਸਾਲਾ ਸੁਖਦਿਲ ਮਨ ਨੂੰ ਜਿਹੜਾ ਕੁਝ ਘੰਟਿਆਂ ਵਿੱਚ ਹੀ ਪਟਿਆਲਾ ਪੁਲਿਸ ਨੇ ਲੱਭਿਆ ਹੈ। ਵੱਡੀ ਖਬਰ ਡਿਪਟੀ ਸਪੀਕਰ ਦੇ ਬੇਟੇ ਨਾਲ ਜੁੜੀ ਹੋਈ ਹੈ। ਡਿਪਟੀ ਸਪੀਕਰ ਦਾ ਬੇਟਾ ਅਚਾਨਕ ਸਕੂਲ ਵਿੱਚੋਂ ਗਾਇਬ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਸਕੂਲ ਵਿੱਚ ਬੜਾ ਹੜਕੰਪ ਮਚ ਜਾਂਦਾ ਹੈ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਸਵੇਰ ਚਾਰ ਵਜੇ ਅਚਾਨਕ ਬੱਚਾ ਜਿਹੜਾ ਆਪਣੇ ਹੋਸਟਲ ਤੋਂ ਗਾਇਬ ਹੋ ਜਾਂਦਾ ਹੈ ਅਤੇ ਉਸ ਦੀ ਭਾਲ ਦੇ ਲਈ ਭਗਦੌੜ ਸ਼ੁਰੂ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਐਸਐਸਪੀ ਨਾਨਕ ਸਿੰਘ ਪਹੁੰਚਦੇ ਆ ਅਤੇ ਉਹਨਾਂ ਵੱਲੋਂ ਮੌਕੇ ਤੇ ਹੀ ਟੀਮਾਂ ਬਣਾ ਕੇ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਤਾਂ ਹੁਣ ਇਸੇ ਦੇ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਕਿ।